ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਸਮੂਹ ਸਾਧ ਸੰਗਤ ਜੀ ਦਾ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਆਪ ਸਭ ਜੀ ਦਾ ਬਹੁਤ-ਬਹੁਤ ਧੰਨਵਾਦ ਜੋ ਤੁਸੀਂ ਸਾਡੇ ਚੈਨਲ ਨੂੰ ਇੰਨਾ ਮਾਣ ਸਤਿਕਾਰ ਦਿੱਤਾ। ਇਸੇ ਤਰ੍ਹਾਂ ਸਾਡੇ ਚੈਨਲ ਨਾਲ ਜੁੜੇ ਰਹਿਣਾ ਤੇ ਗੁਰਬਾਣੀ ਨਾਲ ਜੁੜੇ ਹੋਏ ਵਿਚਾਰ ਸਾਡੇ ਨਾਲ ਸਾਂਝੇ ਕਰਦੇ ਰਹਿਣਾ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕਿਵੇਂ ਇੱਕ ਭੈਣ ਦੀ ਦਿਲੋਂ, ਸੱਚੇ ਦਿਲੋਂ ਕੀਤੀ ਹੋਈ ਅਰਦਾਸ ਨੂੰ ਪੂਰੀ ਕਰਨ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਚੱਲ ਕੇ ਉਸ ਦੇ ਘਰੇ ਆਏ, ਦੇ ਘਰ ਵਿੱਚ ਚਰਨ ਪਾਏ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਆਪਣੇ ਉਸ ਵਾਹਿਗੁਰੂ ਤੇ, ਉਸ ਮਹਾਰਾਜ ਤੇ, ਉਸ ਸੱਚੇ ਪਾਤਸ਼ਾਹ ਤੇ ਰੱਖੇ ਹੋਏ ਸੱਚੇ ਭਰੋਸੇ ਦਾ ਫਲ ਆਪਾਂ ਨੂੰ ਕਿਸ ਤਰ੍ਹਾਂ ਮਿਲਦਾ ਏ, ਇਹ ਆਪਾਂ ਨੂੰ ਇਸ ਵੀਡੀਓ ਤੋਂ ਪਤਾ ਚੱਲ ਜਾਏਗਾ। ਸਾਧ ਸੰਗਤ ਜੀ, ਇੱਕ ਭੈਣ ਜੀ ਨੇ ਆਪਣੀ ਹੱਡਬੀਤੀ ਸਾਡੇ ਨਾਲ ਸ਼ੇਅਰ ਕੀਤੀ। ਉਹਨਾਂ ਨੇ ਦੱਸਿਆ ਕਿ ਕਿਵੇਂ ਮੇਰੀ ਸੱਚੀ ਅਰਦਾਸ ਬੇਨਤੀ ਸੁਣ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਸ ਦੇ ਘਰੇ ਚੱਲ ਕੇ ਆਏ। ਸਾਧ ਸੰਗਤ ਜੀ, ਉਹਨਾਂ ਦਾ ਪਟਿਆਲੇ ਵਿੱਚ ਘਰ ਹੈ ਤੇ ਪੰਜਾਬੀ ਯੂਨੀਵਰਸਿਟੀ ਦੇ ਨੇੜੇ ਹੀ ਉਹਨਾਂ ਦਾ ਘਰ ਪੈਂਦਾ ਹੈ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੇਰਾ ਵਿਆਹ ਹੋਇਆ ਤੇ ਮੈਨੂੰ ਚਲੋ ਕੁੱਲ ਮਿਲਾ ਕੇ ਵਧੀਆ ਠੀਕ ਠਾਕ ਪਰਿਵਾਰ ਮਿਲ ਗਿਆ। ਸਾਧ ਸੰਗਤ ਜੀ, ਜੋ ਉਸਦੇ ਪੇਕੇ ਪਰਿਵਾਰ ਸੀ, ਜੋ ਉਸਦੇ ਮਾਂ-ਬਾਪ ਸਨ, ਉਹ ਜ਼ਿਆਦਾ ਗੁਰਸਿੱਖ ਤੇ ਧਾਰਮਿਕ ਤੇ ਉਸ 'ਤੇ ਗੁਰੂ 'ਤੇ ਵਿਸ਼ਵਾਸ ਰੱਖਣ ਵਾਲੇ ਸਨ, ਪਰ ਜੋ ਉਸਦਾ ਸਹੁਰਾ ਪਰਿਵਾਰ ਸੀ ਉਹ ਓਨਾ ਵਿਸ਼ਵਾਸ ਰੱਖਣ ਵਾਲਾ ਨਹੀਂ ਸੀਗਾ ਸਾਧ ਸੰਗਤ ਜੀ, ਜਿੰਨਾ ਕਿ ਉਸ ਦਾ ਪੇਕਾ ਪਰਿਵਾਰ ਸੀ। ਸਾਧ ਸੰਗਤ ਜੀ, ਸਹੁਰਾ ਪਰਿਵਾਰ ਮੰਨਦਾ ਸੀ ਗੁਰੂ ਨੂੰ, ਪਰ ਉਹਨਾਂ ਦੀ ਸ਼ਰਧਾ ਓਨੀ ਨਹੀਂ ਸੀ। ਸਾਧ ਸੰਗਤ ਜੀ, ਉਹ ਬਚਪਨ ਤੋਂ ਹੀ ਉਸ ਗੁਰਸਿੱਖ ਪਰਿਵਾਰ ਵਿੱਚ ਪਲੀ ਸੀ, ਇਸ ਲਈ ਉਸ ਦਾ ਉਸ ਮਹਾਰਾਜ ਦੇ ਪ੍ਰਤੀ ਬੜਾ ਹੀ ਪਿਆਰ ਸੀਗਾ। ਸਾਧ ਸੰਗਤ ਜੀ, ਉਹਨਾਂ ਨੇ ਦੱਸਿਆ ਕਿ ਕਾਫੀ ਸਮਾਂ ਬੀਤ ਗਿਆ ਸਾਡੀ ਮੈਰਿਜ ਨੂੰ। ਮੈਂ ਇੱਕ ਦਿਨ ਆਪਦੀ ਸੱਸ ਨੂੰ ਕਿਹਾ ਕਿ ਮੰਮੀ, ਆਪਾਂ ਆਪਣੇ ਘਰੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕਰਵਾਈਏ, ਆਪਾਂ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਪ੍ਰਕਾਸ਼ ਕਰਵਾਈਏ। ਤਾਂ ਸਾਧ ਸੰਗਤ ਜੀ, ਕ ਉਹ ਕਹਿੰਦੇ ਕਿ ਮੇਰੀ ਸੱਸ ਕਹਿੰਦੀ ਨਹੀਂ, ਆਪਾਂ ਕਿਵੇਂ ਸੇਵਾ ਕਰਾਂਗੇ। ਉਹਨਾਂ ਨੂੰ ਇਹ ਚੀਜ਼ਾਂ ਥੋੜ੍ਹੀਆਂ ਔਖੀਆਂ ਲੱਗਦੀਆਂ ਸਨ ਕਿ ਗੁਰੂ ਲਈ ਟਾਈਮ ਕਿੱਦਾਂ ਕੱਢਾਂਗੇ, ਕਿਵੇਂ ਆਪਾਂ ਦਿਨ ਰਾਤ ਜਾਗ ਕੇ ਸੇਵਾ ਕਰਾਂਗੇ, ਜਾਂ ਆਪਾਂ ਜਿਹੜੇ ਗ੍ਰੰਥੀ ਸਿੰਘ ਆਉਣਗੇ ਉਹਨਾਂ ਦੀ ਕਿਵਾਂ ਕਿਵੇਂ ਸੇਵਾ ਕਰ ਪਾਵਾਂਗੇ। ਉਹਨਾਂ ਨੇ ਗੱਲ ਨੂੰ ਅਣਸੁਣਿਆ ਕਰ ਦਿੱਤਾ ਤੇ ਗੱਲ ਨੂੰ ਟਾਲ ਦਿੱਤਾ। ਸਾਧ ਸੰਗਤ ਜੀ, ਉਹ ਭੈਣ ਜੀ ਦੱਸਦੇ, ਪਰ ਫਿਰ ਵੀ ਉਹ ਗੁਰਸਿੱਖ ਬੱਚੀ ਸੀ, ਉਸ ਦਾ ਮਨ ਫਿਰ ਵੀ ਨਾ ਟਿਕਿਆ। ਉਸ ਨੂੰ ਫਿਰ ਵੀ ਉਸ ਦੀ ਸ਼ਰਧਾ ਸੀ ਕਿ ਮੈਂ ਸੇਵਾ ਕਰਾਂ। ਉਸ ਨੇ ਫਿਰ ਵੀ ਆਪਦੀ ਸੱਸ ਨੂੰ ਕਿਹਾ ਕਿ ਮੰਮੀ ਜੀ, ਆਪਾਂ ਘਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਾਈਏ, ਆਪਾਂ ਅਖੰਡ ਪਾਠ ਸਾਹਿਬ ਜੀ ਦਾ ਪ੍ਰਕਾਸ਼ ਕਰਾਈਏ, ਤੁਸੀਂ ਸੇਵਾ ਦੀ ਟੈਨਸ਼ਨ ਨਾ ਲਓ, ਮੈਂ ਆਪੇ ਸਾਰੀ ਸੇਵਾ ਕਰ ਲਵਾਂਗੀ। ਸਾਧ ਸੰਗਤ ਜੀ, ਪਰ ਉਸ ਦੀ ਸੱਸ ਫਿਰ ਵੀ ਨਾ ਮੰਨੀ। ਉਸਨੇ ਫਿਰ ਵੀ ਸੇਵਾ ਦਾ ਬਹਾਨਾ ਲਾ ਕੇ ਕੋਈ ਗੱਲ ਇੱਧਰ ਉੱਧਰ ਜਾਂਦੀ ਆਉਂਦੀ ਕਰ ਦਿੱਤੀ। ਸਾਧ ਸੰਗਤ ਜੀ, ਕਿਉਂਕਿ ਉਸ ਦੀ ਸੱਸ ਸੀ ਜੋ ਉਹ ਹੋਰ ਵੀ ਬਾਬਿਆਂ ਵਗੈਰਾ ਕੋਲ ਜਾਂਦੀ ਹੁੰਦੀ ਸੀ, ਉਹਦਾ ਉੱਧਰ ਹੀ ਮਨ ਜ਼ਿਆਦਾ ਲੱਗਦਾ ਸੀ, ਗੁਰਬਾਣੀ ਵੱਲ ਘੱਟ ਲੱਗਦਾ ਸੀ। ਕਿਉਂਕਿ ਸਾਧ ਸੰਗਤ ਜੀ, ਜਿਹੜੇ ਲੋਕ ਇਹਨਾਂ ਵਹਿਮਾਂ ਭਰਮਾਂ ਵਿੱਚ ਪੈ ਜਾਂਦੇ ਹਨ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਇਹ ਗੁਰੂ ਤੋਂ ਵੱਡੇ ਹਨ। ਪਰ ਸਾਧ ਸੰਗਤ ਜੀ, ਅਸਲ ਵਿੱਚ ਉਸ ਗੁਰੂ ਤੋਂ ਵੱਡਾ ਕੋਈ ਵੀ ਨਹੀਂ ਹੈ। ਜੋ ਚੰਗਾ ਜੋ ਮਾੜਾ ਉਹ ਆਪਣਾ ਗੁਰੂ ਕਰਦਾ ਏ, ਉਹਦੇ ਹੱਥ ਵੱਸ ਏ ਕੁਛ, ਉਹਦੇ ਹੁਕਮ ਤੋਂ ਬਿਨਾਂ ਕੋਈ ਪੱਤਾ ਵੀ ਨਹੀਂ ਹਿਲਾ ਸਕਦਾ। ਪਰ ਜਾਣ ਵਾਲਿਆਂ ਨੂੰ ਤਾਂ ਐਵੇਂ ਲੱਗਦਾ ਹੈ ਨਾ ਕਿ ਹੋ ਸਕਦਾ ਹੈ ਕਿ ਸਾਡਾ ਉਹੀ ਸਾਰਾ ਸਵਾਰੀ ਜਾਂਦੇ ਨੇ, ਉਸ ਗੁਰੂ ਦੀ ਤਾਂ ਉਹ ਮੌਜੂਦਗੀ ਹੀ ਅਣਗੌਲੀ ਕਰ ਦਿੰਦੇ ਨੇ। ਉਹਨਾਂ ਨੂੰ ਐਵੇਂ ਲੱਗਦਾ ਹੈ ਕਿ ਜਿਵੇਂ ਜੋ ਵੀ ਹੋ ਰਿਹਾ ਉਹ ਬਾਬੇ ਕਰੀ ਜਾ ਰਹੇ ਨੇਗੇ, ਉਸ ਪਰਮਾਤਮਾ ਦੀ ਕੋਈ ਹੋਂਦ ਨਹੀਂ ਹੁੰਦੀ। ਸਾਧ ਸੰਗਤ ਜੀ, ਜੋ ਪੈਸਾ ਆਪਦਾ ਲੁਟਾਇਆ ਜਾਂਦਾ ਉਹ ਵੱਖਰੀ ਗੱਲ ਹੁੰਦੀ ਹੈ ਅਤੇ ਜੋ ਗਲਤ ਪਾਸੇ ਆਪਣਾ ਮਨ ਭਟਕ ਜਾਂਦਾ ਉਹ ਅਲੱਗ ਤੋਂ ਗੱਲ ਹੁੰਦੀ ਹੈ। ਸੋ ਸਾਧ ਸੰਗਤ ਜੀ, ਉਸ ਭੈਣ ਦਾ ਮਨ ਬੜਾ ਦੁਖੀ, ਕਿਉਂਕਿ ਉਸ ਦੀ ਕੋਈ ਵੀ ਗੱਲ ਸੁਣ ਨਹੀਂ ਸੀ ਰਿਹਾ, ਕੋਈ ਵੀ ਉਸ ਨੂੰ ਪੋਜ਼ੀਟਿਵ ਰਿਸਪੋਂਸ ਨਹੀਂ ਸੀ ਦੇ ਰਿਹਾ। ਉਹ ਕਹਿੰਦੇ ਕਿ ਮੈਂ ਆਪਣੇ ਪਤੀ ਨੂੰ ਵੀ ਕਿਹਾ, ਆਪਦੇ ਸਹੁਰਾ ਸਾਹਿਬ ਨੂੰ ਵੀ ਕਿਹਾ, ਪਰ ਕਿਸੇ ਨੇ ਵੀ ਮੇਰੀ ਇਸ ਗੱਲ ਵਿੱਚ ਸਪੋਰਟ ਨਾ ਕੀਤੀ। ਫਿਰ ਉਹ ਕਹਿੰਦੇ ਕਿ ਮੇਰੇ ਇੱਕ ਦਿਨ ਜ਼ਿਆਦਾ ਕਹਿਣ 'ਤੇ ਨਾ ਮੇਰੀ ਸੱਸ ਥੋੜ੍ਹਾ ਜਿਹਾ ਮੇਰੇ ਨਾਲ ਗੁੱਸੇ ਹੋ ਗਈ ਅਤੇ ਮੈਨੂੰ ਕਹਿੰਦੀ ਕਿ ਜੇਕਰ ਤੇਰਾ ਉਸ ਪਰਮਾਤਮਾ 'ਤੇ, ਉਸ ਗੁਰੂ ਗ੍ਰੰਥ ਸਾਹਿਬ ਜੀ 'ਤੇ ਇੰਨਾ ਹੀ ਵਿਸ਼ਵਾਸ ਹੈ ਨਾ, ਤਾਂ ਫਿਰ ਐਵੇਂ ਕਰ, ਮੈਂ ਤਾਂ ਆਪਦੇ ਬਾਬੇ ਨੂੰ ਸਵੇਰੇ ਘਰੇ ਬੁਲਾਇਆ ਏ, ਉਸ ਦੇ ਲਈ ਪ੍ਰਸ਼ਾਦਾ ਪਾਣੀ ਪਕਾਵਾਂਗੀ, ਉਹ ਖਾਣ ਲਈ ਆ ਰਹੇ ਨੇ, ਮੈਂ ਤਾਂ ਫੋਨ ਕਰ ਦਿੱਤਾ ਏ, ਤੂੰ ਵੀ ਉਸ ਆਪਣੇ ਪਰਮਾਤਮਾ ਨੂੰ, ਉਸ ਵਾਹਿਗੁਰੂ ਨੂੰ ਫੋਨ ਕਰ ਦੇ, ਉਹ ਵੀ ਤੇਰੇ ਘਰੇ ਆ ਜੇ ਤਾਂ ਮੈਂ ਮੰਨ ਜਾਵਾਂਗੀ। ਸਾਧ ਸੰਗਤ ਜੀ, ਉਹ ਭੈਣ ਕਹਿੰਦੀ ਵਿਚਾਰੀ, ਮੈਂ ਬਹੁਤ ਦੁਖੀ ਹੋਈ, ਮੇਰਾ ਮਨ ਬਹੁਤ ਦੁਖੀ ਹੋਇਆ ਕਿ ਮੈਨੂੰ ਕਿਸ ਤਰ੍ਹਾਂ ਦਾ ਇਹ ਰਿਸਪੋਂਸ ਦੇ ਰਹੇ ਹਨ, ਮੈਨੂੰ ਕਿਸ ਤਰ੍ਹਾਂ ਦੀਆਂ ਗੱਲਾਂ ਸੁਣਾ ਰਹੇ ਹਨ। ਉਹ ਕਹਿੰਦੇ ਕਿ ਦੁਖੀ ਹੋ ਕੇ ਮੈਂ ਉਸ ਵਾਹਿਗੁਰੂ ਅੱਗੇ ਅਰਦਾਸ ਕਰ ਅਰਦਾਸ ਬੇਨਤੀ ਲਾਉਣੀ ਸ਼ੁਰੂ ਕਰ ਦਿੱਤੀ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਸ਼ਾਮ ਦਾ ਸਮਾਂ ਸੀ ਜਦੋਂ ਮੇਰੀ ਸੱਸ ਨੇ ਮੈਨੂੰ ਇਹ ਗੱਲ ਕਹੀ। ਉਹ ਕਹਿੰਦੇ ਕਿ ਮੈਂ ਸਾਰੀ ਰਾਤ ਵੀ ਸੁੱਤੀ ਨਾ, ਮੈਂ ਇਹੀ ਅਰਦਾਸ ਬੇਨਤੀ ਕਰਦੀ ਰਹੀ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਮੇਰੀ ਅਰਦਾਸ ਸੁਣੋ, ਤੁਸੀਂ ਕਿਸੇ ਵੀ ਤਰੀਕੇ ਕਿਸੇ ਵੀ ਤਰ੍ਹਾਂ ਮੇਰੇ ਘਰ ਵਿੱਚ ਸਵੇਰੇ ਚਰਨ ਜ਼ਰੂਰ ਪਾਓ। ਸਾਧ ਸੰਗਤ ਜੀ, ਉਹ ਗੱਲ ਇੱਦਾਂ ਹੋਈ ਕਿ ਉਹਨਾਂ ਦਾ ਘਰ ਪੰਜਾਬੀ ਯੂਨੀਵਰਸਿਟੀ ਦੇ ਨਾਲ ਹੀ ਸੀ ਅਤੇ ਪੰਜਾਬੀ ਯੂਨੀਵਰਸਿਟੀ ਦੇ ਸਟੂਡੈਂਟਸ ਦੇ ਵੱਲੋਂ ਕੋਈ ਸਮਾਗਮ ਕਰਾਇਆ ਜਾ ਰਿਹਾ ਸੀ। ਸਾਧ ਸੰਗਤ ਜੀ, ਉਹ ਸਮਾਗਮ ਉਹਨਾਂ ਨੇ ਗਰਾਊਂਡ ਵਿੱਚ ਕਰਾਉਣਾ ਸੀ ਅਤੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਵੀ ਕਰਾਉਣਾ ਸੀ। ਸਾਧ ਸੰਗਤ ਜੀ, ਮੌਸਮ ਥੋੜ੍ਹਾ ਖਰਾਬ ਲੱਗ ਰਿਹਾ ਸੀ।
ਤੇ ਸਟੂਡੈਂਟਾਂ ਨੇ ਸੋਚਿਆ ਕਿ ਕੋਈ ਗੱਲ ਨਹੀਂ, ਆਪਾਂ ਸਾਰੀ ਤਿਆਰੀ ਤਾਂ ਕੀਤੀ ਹੋਈ ਏ ਤੇ ਆਪਾਂ ਜੇਕਰ ਬਾਰਿਸ਼ ਆ ਗਈ ਤਾਂ ਆਪਾਂ ਅੰਦਰ ਦਾ ਪ੍ਰੋਗਰਾਮ ਕਰ ਲਵਾਂਗੇ, ਪਰ ਆਪਾਂ ਸਮਾਗਮ ਨਹੀਂ ਅੱਗੇ ਪਾਉਣਾ, ਸਮਾਗਮ ਨੂੰ ਡਿਲੇ ਨਹੀਂ ਕਰਨਾ, ਇਸੇ ਹੀ ਤਰੀਕ 'ਤੇ ਆਪਾਂ ਸਮਾਗਮ ਕਰਾਵਾਂਗੇ ਤੇ ਮਹਾਰਾਜ ਦਾ ਪ੍ਰਕਾਸ਼ ਵੀ ਕਰਾਵਾਂਗੇ। ਸਾਧ ਸੰਗਤ ਜੀ, ਜਦੋਂ ਉਹ ਦੂਜੇ ਦਿਨ ਸਵੇਰ ਹੋਈ ਤਾਂ ਸਟੂਡੈਂਟ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਲੈਣ ਲਈ ਗੁਰੂ ਘਰ ਵਿੱਚ ਗਏ। ਤਾਂ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਲੈ ਕੇ ਉਸ ਭੈਣ ਜੀ ਦੇ ਘਰ ਕੋਲੋਂ ਲੰਘਣ ਲੱਗੇ ਤਾਂ ਉੱਥੇ ਬਹੁਤ ਜ਼ੋਰ ਨਾਲ ਬਾਰਿਸ਼ ਆ ਗਈ। ਸਾਧ ਸੰਗਤ ਜੀ, ਉਹਨਾਂ ਕੋਲੋਂ ਖੜ੍ਹਨ ਲਈ ਹੋਰ ਕੋਈ ਜਗ੍ਹਾ ਵੀ ਨਹੀਂ ਸੀ। ਸੋ ਸਾਧ ਸੰਗਤ ਜੀ, ਉਹਨਾਂ ਦੀ ਨਿਗਾਹ ਉਹਨਾਂ ਦੇ ਘਰ 'ਤੇ ਹੀ ਪਈ ਤਾਂ ਉਹਨਾਂ ਨੇ ਗੇਟ ਖੜਕਾਇਆ। ਜਦੋਂ ਉਸ ਭੈਣ ਜੀ ਨੇ ਗੇਟ ਦਰਵਾਜ਼ਾ ਖੋਲ੍ਹਿਆ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਲੈ ਕੇ ਸਟੂਡੈਂਟ ਬਾਹਰ ਉਹਨਾਂ ਦੇ ਗੇਟ ਅੱਗੇ ਖੜ੍ਹੇ ਸਨ। ਸਾਧ ਸੰਗਤ ਜੀ, ਉਹਨਾਂ ਨੇ ਸਟੂਡੈਂਟਾਂ ਨੇ ਉਸ ਭੈਣ ਜੀ ਨੂੰ ਬੇਨਤੀ ਕੀਤੀ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਲੈਣ ਗਏ ਸੀ, ਅਸੀਂ ਗਰਾਊਂਡ ਵਿੱਚ ਸਮਾਗਮ ਕਰਾ ਰਹੇ ਹਾਂ ਅਤੇ ਕੁਝ ਰਸਤਾ ਬਾਕੀ ਹੈ, ਪਰ ਬਾਰਿਸ਼ ਬਹੁਤ ਜ਼ਿਆਦਾ ਆਉਣ ਦੇ ਕਾਰਨ ਅਸੀਂ ਅੱਗੇ ਨਹੀਂ ਜਾ ਸਕਦੇ, ਕੁਝ ਸਮਾਂ ਅਸੀਂ ਤੁਹਾਡੇ ਘਰ ਵਿੱਚ ਮਹਾਰਾਜ ਦਾ ਪ੍ਰਕਾਸ਼ ਲੈ ਕੇ ਠਹਿਰ ਸਕਦੇ ਹਾਂ। ਸਾਧ ਸੰਗਤ ਜੀ, ਉਹ ਭੈਣ ਜੀ ਕਹਿੰਦੇ ਕਿ ਮੇਰੇ ਅੱਖਾਂ ਵਿੱਚੋਂ ਪਾਣੀ ਆ ਗਿਆ ਅਤੇ ਮੈਂ ਕਿਹਾ ਕਿਉਂ ਨਹੀਂ, ਜ਼ਰੂਰ। ਸੋ ਸਾਧ ਸੰਗਤ ਜੀ, ਉਹ ਕਹਿੰਦੇ ਕਿ ਸਟੂਡੈਂਟ ਮਹਾਰਾਜ ਦਾ ਪ੍ਰਕਾਸ਼ ਲੈ ਕੇ ਸਾਡੇ ਘਰ ਵਿੱਚ ਆ ਗਏ ਅਤੇ ਮੈਂ ਉਹਨਾਂ ਸਟੂਡੈਂਟਾਂ ਨੂੰ ਪਾਣੀ, ਚਾਹ ਪਾਣੀ ਪਿਆਇਆ। ਸਾਧ ਸੰਗਤ ਜੀ, ਉਹਨਾਂ ਦਾ ਉਹਨਾਂ ਦੀ ਸੇਵਾ ਪਾਣੀ ਕੀਤਾ ਜਿੰਨਾ ਮੇਰੇ ਤੋਂ ਪੁੱਜਿਆ ਸਰਿਆ। ਸਾਧ ਸੰਗਤ ਜੀ, ਨਾਲ ਹੀ ਕਹਿੰਦੇ ਕਿ ਮੇਰੇ ਅੱਖਾਂ ਨਮ ਸਨ ਕਿ ਕਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਮੇਰੇ ਘਰ ਵਿੱਚ ਮੇਰੇ ਬੁਲਾਏ 'ਤੇ ਮੈਨੂੰ ਦਰਸ਼ਨ ਦਿੱਤੇ। ਸਾਧ ਸੰਗਤ ਜੀ, ਕੁਝ ਸਮਾਂ ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਉਹਨਾਂ ਦੇ ਘਰ ਵਿੱਚ ਰਿਹਾ। ਓਨਾ ਚਿਰ ਬੈਠ ਕੇ ਉਹ ਭੈਣ ਜੀ ਕਹਿੰਦੇ ਕਿ ਮੈਂ ਸੇਵਾ ਪਾਣੀ ਸਟੂਡੈਂਟਾਂ ਦਾ ਕਰਕੇ ਉਸ ਮਹਾਰਾਜ ਦੇ ਨਾਮ ਦਾ ਜਾਪ ਕਰਦੀ ਰਹੀ। ਸਾਧ ਸੰਗਤ ਜੀ, ਉਸ ਕੁਝ ਸਮੇਂ ਬਾਅਦ ਬਾਰਿਸ਼ ਰੁਕ ਗਈ ਅਤੇ ਸਟੂਡੈਂਟ ਮਹਾਰਾਜ ਜੀ ਦਾ ਪ੍ਰਕਾਸ਼ ਲੈ ਕੇ ਆਪਣੇ ਗਰਾਊਂਡ ਵੱਲ ਚਲੇ ਗਏ। ਸਾਧ ਸੰਗਤ ਜੀ, ਜਦੋਂ ਉਹ ਤੁਰ ਪਏ ਤਾਂ ਉਹ ਭੈਣ ਜੀ ਕਹਿੰਦੇ, ਫਿਰ ਮੈਨੂੰ ਪੂਰਾ ਯਕੀਨ ਅਤੇ ਵਿਸ਼ਵਾਸ ਹੋ ਗਿਆ ਅਤੇ ਮੈਂ ਆਪਦੀ ਸੱਸ ਨੂੰ ਬੜੀ ਹਿੰਮਤ ਨਾਲ ਇਹ ਜਵਾਬ ਦਿੱਤਾ ਕਿ ਮੰਮੀ ਜੀ, ਜਿਨ੍ਹਾਂ ਨੂੰ ਤੁਸੀਂ ਬੁਲਾਇਆ ਸੀ ਉਹ ਤਾਂ ਫੋਨ ਕਰਕੇ ਤੁਸੀਂ ਬੁਲਾਇਆ ਸੀ, ਉਹ ਤਾਂ ਹਜੇ ਤੱਕ ਨਹੀਂ ਪਹੁੰਚੇ ਅਤੇ ਜਿਨ੍ਹਾਂ ਨੂੰ ਮੈਂ ਬੁਲਾਇਆ ਸੀ ਮੇਰੇ ਬਾਬੇ ਤਾਂ ਆ ਕੇ ਚਲੇ ਵੀ ਗਏ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੇਰੀ ਸੱਸ ਸ਼ਰਮਿੰਦੀ ਹੁੰਦੀ ਮੈਨੂੰ ਕਹਿੰਦੀ, ਸ਼ਰਮ ਜੇ ਨਾਲ ਅੱਖਾਂ ਝੁਕਾ ਕੇ ਕਹਿੰਦੀ ਕਿ ਬਾਰਿਸ਼ ਹੋਣ ਕਰਕੇ, ਮੌਸਮ ਖਰਾਬ ਹੋਣ ਦੀ ਵਜ੍ਹਾ ਕਰਕੇ ਉਹ ਆ ਨਹੀਂ ਪਾਏ। ਸੋ ਸਾਧ ਸੰਗਤ ਜੀ, ਜਦੋਂ ਉਸ ਗੁਰੂ 'ਤੇ ਵਿਸ਼ਵਾਸ ਰੱਖੀਏ ਤਾਂ ਉਸ ਨੂੰ ਸੱਚੇ ਦਿਲੋਂ ਉਸ ਅੱਗੇ ਅਰਦਾਸ ਬੇਨਤੀ ਕਰੀਏ ਤਾਂ ਉਹ ਆਪਣੇ ਭਗਤਾਂ ਦੀ ਅਰਦਾਸ ਸੁਣ ਕੇ ਉਹਨਾਂ ਤੱਕ ਜ਼ਰੂਰ ਪਹੁੰਚਦਾ ਏ, ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਜ਼ਰੂਰ ਪੂਰੀਆਂ ਕਰਦਾ ਏ, ਉਹਨਾਂ ਦਾ ਸਿਰ ਕਿਸੇ ਦੇ ਸਾਹਮਣੇ ਝੁਕਣ ਨਹੀਂ ਦਿੰਦਾ। ਸਾਧ ਸੰਗਤ ਜੀ, ਉਹ ਕਲਗੀਆਂ ਵਾਲਾ ਪਾਤਸ਼ਾਹ ਆਪਣੇ ਸਿੱਖਾਂ ਦੀ ਰਾਖੀ ਆਪ ਕਰਦਾ ਏ ਤੇ ਉਹ ਗੁਰੂ ਮਹਾਰਾਜ ਚੱਲ ਕੇ ਉਹਦੇ ਘਰ ਵਿੱਚ ਆਪ ਆਉਂਦੇ ਨੇ, ਆਪਦੇ ਚਰਨ ਪਾਉਂਦੇ ਨੇ। ਸਾਧ ਸੰਗਤ ਜੀ, ਉਸ ਗੁਰੂ ਤੇ ਵਿਸ਼ਵਾਸ ਰੱਖਿਆ ਕਰੋ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਉਮੀਦ ਹੈ ਵੀਡੀਓ ਜ਼ਰੂਰ ਪਸੰਦ ਆਵੇਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।